ਅੱਜ ਪੂਰੇ ਫਿਰੋਜ਼ਪੁਰ ਜ਼ਿਲ੍ਹੇ ਦੇ ਵਿੱਚ ਮਖੂ ਡਿਵੀਜ਼ਨ ਦੇ ਵਿੱਚ ਜਿੱਥੇ ਸੱਤ ਅੱਠ ਗੱਡੀਆਂ ਦੀ ਟੀਮ ਬਣਾ ਕੇ ਗੁੰਡਾਗਰਦੀ ਵਾਲਾ ਰਵੱਈਆ ਕਰਕੇ ਲੋਕਾਂ ਦੇ ਆਮ ਮੁਹਾਰੇ ਲੋਕਾਂ ਘਰੇ ਬੈਠਿਆਂ ਦੇ ਵਿੱਚ ਛੱਤਾਂ ਤੇ ਚੜ੍ਹੇ ਹੋਏ ਆ, ਜਿੱਥੇ ਕਈਆਂ ਪਿੰਡਾਂ ਦੇ ਵਿੱਚ ਅੱਜ ਜਦੋਂ ਫੋਨ ਤੇ ਗੱਲਬਾਤ ਹੋਈ ਆ ਤੇ ਦੱਸਿਆ ਕਿ ਸਾਡੇ ਘਰੇ ਪਤਾ ਨਹੀਂ ਕੌਣ ਆ ਗਏ, ਬਿਜਲੀ ਵਾਲੇ ਆਏ ਆ, ਕੌਣ ਆਇਆ। ਬਿਨ ਦੱਸਿਆ ਤੋਂ ਕਿਸੇ ਵੀ ਪਿੰਡ ਦੇ ਨੰਬਰਦਾਰ ਜਾਂ ਸਰਪੰਚ ਦੇ ਸੰਗਤ ਬੈਠੀ ਆ, ਨੰਬਰਦਾਰ ਜਾਂ ਸਰਪੰਚ ਜਾਂ ਚੌਕੀਦਾਰ ਨੂੰ ਕਿਸੇ ਨੂੰ ਪਤਾ ਵੀ ਸਾਡੇ ਪਿੰਡ ਕੋਈ ਕਿਹੜਾ ਅਧਿਕਾਰੀ ਆਇਆ, ਕੌਣ ਆਇਆ। ਜਿਹੜਾ ਰਵੱਈਆ ਬਿਲਕੁਲ ਗਲਤ ਆ। ਅਸੀਂ ਨਹੀਂ ਚਾਹੁੰਦੇ ਕਿ ਕਿਸੇ ਕਿਸਾਨ ਜਿਹੜਾ ਵਾ ਉਹਨੂੰ ਧੱਕੇਸ਼ਾਹੀ ਦੇ ਨਾਲ ਦਬਾਇਆ ਜਾਵੇ। ਇਹ ਕੇਂਦਰ ਸਰਕਾਰ ਦੇ ਦਬਾਅ ਹੇਠ ਹੀ ਉਹ ਜਿਹੜਾ ਧਰਨਾ ਆਪਣਾ ਮੋਰਚਾ ਦਿੱਲੀ ਦੇ ਵਿੱਚ ਚੱਲ ਰਿਹਾ ਵਾ, ਉਹਦੇ 'ਚ ਇਹਨਾਂ ਦਾ ਦਬਾਅ ਇਹੋ ਜਿਹਾ ਕਿ ਕਿਸਾਨਾਂ ਬੈਂਕ ਵਾਲਿਆਂ ਨੂੰ ਵੀ ਘੱਲਣਗੇ, ਜਿਵੇਂ ਅੱਜ ਬਿਜਲੀ ਵਾਲਿਆਂ ਨੂੰ ਘੱਲਿਆ, ਕਿ ਇਹਨਾਂ ਲੋਕਾਂ ਨੂੰ ਤੰਗ ਪਰੇਸ਼ਾਨ ਕੀਤਾ ਜਾਵੇ। ਜਿਹਦੇ 'ਚ ਪੰਜਾਬ ਸਰਕਾਰ ਨੇ ਇਹ ਬਿਜਲੀ ਬੋਰਡ ਦੇ ਅਧਿਕਾਰੀ ਜਿਹੜੇ ਆ ਘੱਲੇ ਆ ਕਿ ਇਹਨਾਂ ਕਿਸਾਨਾਂ ਮਜ਼ਦੂਰਾਂ ਦੇ ਘਰੇ ਜਾ ਕੇ ਤੰਗ ਪਰੇਸ਼ਾਨ ਕੀਤਾ ਜਾਵੇ, ਉਹਨਾਂ ਦੇ ਘਰੇ ਰੇਡ ਕੀਤਾ ਜਾਵੇ, ਉਹਨਾਂ ਦੇ ਪਰਿਵਾਰਾਂ ਨੂੰ ਪਿੱਛੋਂ ਤੰਗ ਪਰੇਸ਼ਾਨ ਕੀਤਾ ਜਾਵੇ। ਜਿਹਦੇ 'ਚ ਅਸੀਂ ਤਾਂ ਇਹ ਚਾਹੁੰਦੇ ਆ ਕਿ ਜਿਹੜੀ ਪਹਿਲਾਂ ਪਿਛਲਾ ਰੈਗੂਲਰ ਜਿਹੜੀ ਚੱਲਦੀ ਸੀ ਬਿਜਲੀ, ਉਹਦੇ ਮੁਤਾਬਕ ਹੀ ਬਿੱਲ ਆਉਣ, ਦੋ ਰੁਪਈਏ ਯੂਨਿਟ ਹੋਵੇ, ਹਰੇਕ ਹੀ ਜ਼ਿਮੀਂਦਾਰ ਕਿਸਾਨ ਮਜ਼ਦੂਰ ਬਿੱਲ ਤਾਰਨਾ ਜਿਹੜਾ ਸੌਖਾ ਜੀ। ਆਪਾਂ ਚਾਹੁੰਦੇ ਆ ਇਹ ਜਿਹੜਾ ਹੁਣ ਵਾ ਦੋ ਵੀਹ ਸੌ ਵੀਹ ਐਕਟ ਆਇਆ, ਉਹਦੇ 'ਚ ਦਸ ਪੰਦਰਾਂ ਰੁਪਏ ਯੂਨਿਟ ਹੋਊਗੀ, ਜਿਹ 'ਚ ਆਪਾਂ ਨੂੰ ਬਿੱਲ ਬਿਲਕੁਲ ਜਿਹੜਾ ਤਰੂਗਾ ਨਹੀਂ। ਹੁਣ ਵੀ ਨੌ ਦਸ ਰੁਪਈਏ ਯੂਨਿਟ ਪੈ ਰਹੀ ਆ। ਅਸੀਂ ਅੱਜ ਵੀ ਇਹੋ ਮੰਗ ਕਰਦੇ ਆ ਵੀ ਜਿਹੜੀ ਇੱਕ ਰੁਪਈਆ ਯੂਨਿਟ ਦਿੱਤੀ ਜਾਵੇ ਤੇ ਜਿਹੜਾ ਰੈਗੂਲਰ ਜਿਸ ਤਰ੍ਹਾਂ ਪਹਿਲਾਂ ਦੀ ਭਰਤੀ ਚੱਲਦੀ ਸੀ, ਕਿਸਾਨਾਂ ਮਜ਼ਦੂਰਾਂ ਦੇ ਬੱਚਿਆਂ ਨੂੰ ਨੌਕਰੀਆਂ ਦਿੱਤੀਆਂ ਜਾਣ। ਅਸੀਂ ਨਹੀਂ ਚਾਹੁੰਦੇ ਕਿ ਇਹਨਾਂ ਦਾ ਜਿਹੜਾ ਆਹ ਜਿਹੜੀ ਸਰਕਾਰ ਆ ਉਹ ਇਹਨਾਂ ਕਿਸਾਨਾਂ ਮਜ਼ਦੂਰਾਂ ਤੇ ਆੜਾ ਵੀਹ ਸੌ ਐਕਟ ਆ ਰੱਦ ਜਿਹੜਾ ਲਿਆਂਦਾ ਵਾ ਉਹਨੂੰ ਬਿਲਕੁਲ ਰੱਦ ਕਰੇ। ਜਿਸ ਤਰ੍ਹਾਂ ਆਪਾਂ ਤਿੰਨੇ ਜਿਹੜੇ ਕਾਲੇ ਕਾਨੂੰਨ ਆ ਉਹਦੇ ਨਾਲ ਵੀਹ ਸੌ ਵੀਹ ਐਕਟ ਵੀ ਹੋਰ ਵੀ ਲੈ ਕੇ ਆਈ ਸੈਂਟਰ ਸਰਕਾਰ। ਸਾਡਾ ਇਹ ਲਗਾਤਾਰ ਘਿਰਾਓ ਰਹੂਗਾ ਜਿੰਨਾ ਚਿਰ ਆਪਣਾ ਦਿੱਲੀ 'ਚ ਮੋਰਚਾ ਚੱਲ ਰਿਹਾ ਵਾ। ਕਿਸੇ ਵੀ ਘਰ ਤੇ ਕੋਈ ਬੈਂਕ ਅਧਿਕਾਰੀ ਜਾਂ ਹੋਰ ਕੋਈ ਰਿਕਵਰੀ ਜਾਂ ਬਿਜਲੀ ਬੋਰਡ ਲਾ ਲਓ ਜਾਂ ਕੋਈ ਹੋਰ ਨਹਿਰ ਮਹਿਕਮਾ ਲਾ ਲਓ, ਜਿਸ ਤਰ੍ਹਾਂ ਇਸ ਤਰ੍ਹਾਂ ਕਿਸਾਨਾਂ ਮਜ਼ਦੂਰਾਂ ਨੂੰ ਤੰਗ ਪਰੇਸ਼ਾਨ ਪਰੇਸ਼ਾਨ ਕਰੂਗਾ, ਉੱਥੇ ਆਮ ਮੁਹਾਰੇ ਕਿਸਾਨ ਮਜ਼ਦੂਰ ਇਕੱਤਰ ਹੋ ਕੇ ਉਹਨਾਂ ਦਾ ਘਿਰਾਓ ਕਰਨਗੇ। ਬਿਲਕੁਲ ਅਸੀਂ ਕੋਈ ਗਲਤ ਅਸੀਂ ਜਗ੍ਹਾ ਨੂੰ ਲੈ ਕੇ ਨਹੀਂ ਬੈਠੇ ਜਾਂ ਅਸੀਂ ਕਾਨੂੰਨ ਨੂੰ ਬਿਲਕੁਲ ਹੱਥਾਂ 'ਚ ਲੈ ਕੇ ਬੈਠੇ, ਸ਼ਾਂਤਮਈ ਅੰਦੋਲਨ ਕਰ ਰਹੇ ਹਾਂ। ਇੱਧਰ ਜਿਹੜੇ ਬਿਜਲੀ ਬੋਰਡ ਦੇ ਤੁਹਾਡੇ ਸਾਹਮਣੇ ਅਧਿਕਾਰੀ ਆ ਉਹ ਆਰਾਮ ਨਾਲ ਖੜੇ, ਇੱਧਰ ਸੰਗਤ ਜਿਹੜੀ ਆ ਉਹ ਸ਼ਾਂਤਮਈ ਅੰਦੋਲਨ, ਕਿਉਂਕਿ ਜੋ ਕੇਂਦਰ ਸਰਕਾਰ ਵੱਲੋਂ ਤਿੰਨੇ ਕਾਨੂੰਨ ਲਿਆਂਦੇ ਆ ਉਹ ਵੀ ਰੱਦ ਹੋਣ, ਵੀਹ ਸੌ ਵੀਹ ਜਿਹੜਾ ਬਿਜਲੀ ਐਕਟ ਉਹ ਵੀ ਰੱਦ ਹੋਵੇ, ਇਹ ਆਹ ਜਿਹੜੇ ਘਰਾਂ ਦੇ ਵਿੱਚ ਘਿਰਾਓ ਕੀਤਾ ਜਾ ਰਿਹਾ ਵਾ ਉਹ ਵੀ ਬਿਲਕੁਲ ਬੰਦ ਕੀਤਾ ਜਾਵੇ। ਇਹਦੇ ਲਈ ਤਗੜੇ ਹੋ ਗਏ ਵੀਰੋ, ਆਪਾਂ ਬਿਲਕੁਲ ਸ਼ਾਂਤਮਈ ਨਾਲ ਬੈਠੇ ਹੋਏ ਆ। ਬਿਲਕੁਲ ਆਪਾਂ ਜੋ ਕਾਨੂੰਨ ਆ ਕਾਨੂੰਨ ਨੂੰ ਹੱਥਾਂ 'ਚ ਲੈ ਕੇ ਬੈਠੇ, ਇਹ ਨਹੀਂ ਵੀ ਆਪਾਂ ਉਹਨਾਂ ਤੇ ਕੋਈ ਹਮਲਾ ਕਰਨਾ ਵਾ, ਉਹ ਆਪਣੇ ਪਰਿਵਾਰਾਂ 'ਚੋਂ ਆ। ਬਿਲਕੁਲ ਕਿਸੇ ਨੇ ਬਿਲਕੁਲ ਕੋਈ ਗਲਤ ਸ਼ਬਦਾਵਲੀ ਨਹੀਂ ਬੋਲਣੀ। ਜੋ ਕੁਝ ਵੀ ਸੈਂਟਰ ਸਰਕਾਰ ਵੱਲੋਂ ਉਹ ਆਪਣੇ ਪੰਜਾਬ ਸਰਕਾਰ ਦੇ ਦਬਾਅ ਬਣਾ ਕੇ ਬਿਜਲੀ ਬੋਰਡ ਵੱਲੋਂ ਜੋ ਆਪਣੇ ਘਰਾਂ ਦੇ ਰੇਟ, ਬਿਲਕੁਲ ਆਪਾਂ ਸ਼ਾਂਤਮਈ ਜਿਹੜਾ ਜ਼ਬਰ ਦਾ ਟਾਕਰਾ ਬੜੇ ਸਬਰ ਨਾਲ ਕਰਨਾ ਵਾ। ਸ਼ਾਂਤ ਜਿੰਨਾ ਚਿਰ ਵੀ ਆਪਣਾ ਇਹ ਚੱਲਦਾ ਮੋਰਚਾ, ਬਿਲਕੁਲ ਕਿਸੇ ਵੀ ਕਿਸਾਨ ਨੇ ਜਾਂ ਬਾਹਰੋਂ ਆਏ ਕਿਸੇ ਵੀ ਭਰਾ ਨੇ ਕੋਈ ਗਲਤ ਸ਼ਬਦਾਵਲੀ ਨਹੀਂ ਬੋਲਣੀ। ਆਪਣਾ ਇਹ ਮੋਰਚਾ ਇਹ ਪਹਿਲਾ ਨਹੀਂਗਾ ਨਾ ਹੀ ਆਖਰੀ। ਆਪਾਂ ਇੱਥੇ ਐਨਫੋਰਸਮੈਂਟ ਨੂੰ ਹੋਰ ਵੀ ਜਿਸ ਤਰ੍ਹਾਂ ਕੋਈ ਵੀ ਮਹਿਕਮਾ ਵਾ, ਜਿੱਥੇ ਵੀ ਕਿਤੇ ਕਿਸਾਨਾਂ ਮਜ਼ਦੂਰਾਂ ਤੇ ਹੈਵੀ ਹੋ ਕੇ ਆਊਗਾ, ਆਪਣਾ ਅੰਦੋਲਨ ਇਸੇ ਤਰ੍ਹਾਂ ਜਾਰੀ ਰਹੂਗਾ। ਵਾਹਿਗੁਰੂ ਜੀ ਕਾ ਖਾਲਸਾ,
ਆਪਣੇ ਆਮ ਬੰਦੇ ਜਿਹੜੇ
ਆਪਣੇ ਬੰਦੇ ਸਾਰੇ ਇੱਥੇ ਆ ਜਾਣ ਵਿੱਚ।
ਮਹਿਕਮੇ ਕੋਲੇ ਬੰਦੇ ਖੜੇ ਆ, ਬਿਲਕੁਲ ਇੱਧਰ ਆ ਜਾਓ। ਜੇ ਵੀਰੋ ਕਿਸੇ
ਦੋ ਬੰਦੇ ਉੱਥੇ ਰਹਿਣਗੇ।